ਭਗਤ ਸਿੰਘ ਜੀ ਸੰਧੂ, ਯੂਥ ਅਕਾਲੀ ਆਗੂ ਪਰਮਜੀਤ ਸਿੰਘ ਜੀ ਪਰਮਾਨੰਦ, ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਜੀ ਢੁੱਡੀ ਤੇ ਇਹਨਾਂ ਦੇ ਹੋਰ ਸਾਥੀ ਵੀ ਇੱਥੇ ਬਿਰਾਜਮਾਨ ਨੇ। ਸਾਬਕਾ ਫੌਜੀ ਐਸੋਸੀਏਸ਼ਨ ਜ਼ਿਲ੍ਹਾ ਫਰੀਦਕੋਟ ਅਤੇ ਜ਼ਿਲ੍ਹਾ ਮੋਗਾ ਦੇ ਦਲਿਤ ਆਗੂ ਗੁਰਮੀਤ ਸਿੰਘ ਜੀ ਗਿੱਲ ਧੂਰਕੋਟ, ਅਮਰ ਸਿੰਘ ਜੀ ਮਠਾੜੂ ਸਮਾਜ ਸੇਵੀ, ਸ਼ਿਵਜੀਤ ਸਿੰਘ ਜੀ ਸੰਘਾ ਫਰੀਦਕੋਟ ਤੋਂ, ਹਰਪ੍ਰੀਤ ਸਿੰਘ ਜੀ ਚਾਨਾ, ਗੁਰਪ੍ਰੀਤ ਸਿੰਘ ਜੀ ਮੀਤਾ, ਬਲਜੀਤ ਸਿੰਘ ਜੀ ਖੀਵਾ, ਜਗਜੀਤ ਸਿੰਘ ਜੀ ਖਾਈ, ਦਲੇਰ ਸਿੰਘ ਜੀ ਡੋਡ, ਗੁਰਪ੍ਰੀਤ ਸਿੰਘ ਜੀ ਔਲਖ, ਬਹੁਤ ਸਾਰੇ ਪਿੰਡਾਂ ਦੇ ਪੰਚ ਸਰਪੰਚ, ਬਹੁਤ ਸਾਰੇ ਸ਼ਹਿਰਾਂ ਦੇ ਕੌਂਸਲਰ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਬੜਿਆਂ ਦਾ ਨਾਮ ਬੋਲਣੋਂ ਰਹਿ ਗਿਆ ਹੋਣਾ, ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਪੀਵੀਜੀ ਵੈਲਫੇਅਰ ਕਲੱਬ ਵੱਲੋਂ ਜਿਹੜਾ ਖੂਨਦਾਨ ਕੈਂਪ ਲੱਗਾ, ਉਹਦੇ ਬਾਰੇ ਇੱਕ ਤੋਂ ਵੱਧ ਵਾਰ ਬੇਨਤੀ ਆਈ ਹੈ ਕਿ ਸੂਬੇਦਾਰ ਅਵਤਾਰ ਸਿੰਘ ਜੀ ਦੀ ਯਾਦ ਵਿੱਚ ਜਿਹੜਾ ਕੈਂਪ ਲੱਗਾ, ਉਹ ਕਿਰਪਾ ਕਰਕੇ ਉਹਦੇ 'ਚ ਕੋਈ ਯੋਗਦਾਨ ਪਾਉਣਾ ਚਾਹਵੇ ਤਾਂ ਤੁਹਾਡੇ ਵੱਲੋਂ ਦਾਨ ਕੀਤਾ ਕੀਮਤੀ ਖੂਨ ਬਹੁਤ ਸਾਰੀਆਂ ਜਾਨਾਂ ਬਚਾਉਣ ਦੇ ਕੰਮ ਆਵੇਗਾ। ਸੋਗ ਮਤੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦਾ ਸੋਗ ਮਤਾ ਲੈ ਕੇ ਆਏ ਨੇ ਉਹਨਾਂ ਦੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ ਜੀ। ਨਵਦੀਪ ਸਿੰਘ ਜੀ ਬੱਬੂ ਬਰਾੜ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ, ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਜੀ ਦਾ ਸੋਗ ਮਤਾ ਲੈ ਕੇ ਆਏ ਨੇ ਉਪਜਿੰਦਰ ਸਿੰਘ ਜੀ ਜੀਵਨ ਵਾਲਾ। ਗੁਰਦਰਸ਼ਨ ਸਿੰਘ ਢਿਲਵਾਂ, ਹਲਕਾ ਇੰਚਾਰਜ, ਕਾਮਰੇਡ ਦਰਸ਼ਨ ਸਿੰਘ ਜੀ ਢਿਲਵਾਂ, ਹਲਕਾ ਇੰਚਾਰਜ ਜੈਤੋ, ਸੂਬਾ ਸਿੰਘ ਜੀ ਬਾਦਲ, ਹਲਕਾ ਇੰਚਾਰਜ ਜੈਤੋ, ਸੰਧੂ ਕੋਟਕਪੂਰਾ, ਡਾਕਟਰ ਸੁਖਚੈਨ ਸਿੰਘ ਜੀ ਬਰਾੜ, ਸੰਚਾਲਕ ਮੇਜਰ ਅਜੈਬ ਸਿੰਘ ਕਾਨਵੈਂਟ ਸੀਨੀਅਰ ਸੈਕੰਡਰੀ ਸਕੂਲ ਜੀਵਨ ਵਾਲਾ, ਰਾਜ ਕੁਮਾਰ ਜੀ ਥਾਪਰ, ਸੰਚਾਲਕ ਐਸਐਮਡੀ ਵਿੱਦਿਅਕ ਸੰਸਥਾਵਾਂ ਕੋਟ ਸੁਖੀਆ, ਕੋਟਕਪੂਰਾ press club, press association Punjab, Punjab Chandigarh journalist union, ਬਹੁਤ ਸਾਰੀਆਂ ਪੱਤਰਕਾਰਤਾ ਨਾਲ ਸੰਬੰਧਿਤ ਸੰਸਥਾਵਾਂ, ਜਥੇਬੰਦੀਆਂ ਤੇ ਕਲੱਬਾਂ ਦੇ ਵੀ ਸੋਗ ਮਤੇ ਆਏ ਨੇ।
ਬਹੁਤ ਹੀ ਸਤਿਕਾਰਤ ਸਾਥੀਓ, ਜਿਸ ਤਰ੍ਹਾਂ ਸਰਦਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਜੀ ਨੇ ਸਾਨੂੰ ਦੱਸਿਆ, ਮੈਂ ਇਹਨਾਂ ਦੀਆਂ ਗੱਲਾਂ ਦੀ ਸੈਕਿੰਡ ਕਰਦਾ। ਵਾਕਿਆ ਹੀ ਇਹ ਗੱਲਾਂ ਬਿਲਕੁਲ ਸੱਚ ਨੇ।
ਔਰ ਪਰਮਾਰ ਸਾਹਿਬ ਦਾ ਜੀਵਨ ਬਹੁਤ ਹੀ, ਜਿੱਥੇ ਇੱਕ ਆਦਰਸ਼ਵਾਦੀ ਜੀਵਨ।
ਦੀ ਪਾਵਨ ਪਵਿੱਤਰ ਗੋਦ ਵਿੱਚ ਬਿਰਾਜਮਾਨ ਸਰਦਾਰ ਅਵਤਾਰ ਸਿੰਘ ਜੀ, ਸੂਬੇਦਾਰ ਸਰਦਾਰ ਅਵਤਾਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਪਹੁੰਚੀ ਸਾਰੀ ਸਾਧ ਸੰਗਤ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਮਾਂ ਬਿਨਾਂ ਬੰਦਾ ਇਸ ਦੁਨੀਆ ਦੇ ਵਿੱਚ ਨਹੀਂ ਆ ਸਕਦਾ, ਉਸੇ ਤਰ੍ਹਾਂ ਬਾਪ ਬਿਨਾਂ ਬੰਦਾ ਇਸ ਦੁਨੀਆ ਦੇ ਵਿੱਚ ਵਿਚਰ ਨਹੀਂ ਸਕਦਾ, ਕਿਉਂਕਿ ਇਕਲੌਤਾ ਬਾਪ ਹੀ ਹੈ ਜੋ ਚਾਹੁੰਦਾ ਹੈ ਕਿ ਮੈਂ ਆਪਣੇ ਪੁੱਤਰ ਨੂੰ ਇੱਕ ਮਹਾਨ ਹਸਤੀ ਬਣਾਵਾਂ ਤੇ ਆਪਣੇ ਤੋਂ ਉੱਪਰ ਜਾਂਦਾ ਵੇਖਾਂ। ਸੋ ਅੱਜ ਸਰਦਾਰ ਅਵਤਾਰ ਸਿੰਘ ਜੀ ਪਰਮਾਰ ਜੋ ਗੰਦੀ ਬਿਮਾਰੀ ਦਾ ਸ਼ਿਕਾਰ ਹੋ ਕੇ ਸਾਨੂੰ ਕੱਲਿਆਂ ਛੱਡ ਕੇ ਸੰਸਾਰ ਤੋਂ ਕੂਚ ਕਰ ਗਏ। ਸੋ ਪਰ ਉਹ ਸੰਸਾਰ ਤੋਂ ਕੂਚ ਕਰ ਗਏ, ਪਰ ਉਹ ਪਿੱਛੇ ਆਪਣੇ ਤਜਰਬੇ ਤੇ ਆਪਣੀਆਂ ਜ਼ਿੰਮੇਵਾਰੀਆਂ ਸਰਦਾਰ ਸੁਖਚੈਨ ਸਿੰਘ ਜੀਵਨ ਜਿਉਣ ਵਾਲਾ ਲਈ ਛੱਡ ਗਏ ਹਨ। ਸੋ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਉਹਨਾਂ ਦੇ ਪਾਏ ਪੈੜਾਂ ਵਿੱਚ ਸਰਦਾਰ ਸੁਖਚੈਨ ਸਿੰਘ ਆਪਣੇ ਪੈਰ ਧਰਨ ਅਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਤਨਦੇਹੀ ਨਾਲ ਨਿਭਾਉਣ ਅਤੇ ਉਹਨਾਂ ਦੇ ਜੋ ਸੁਪਨੇ ਤੇ ਪੂਰਨੇ ਆ, ਉਹਨਾਂ ਉੱਪਰ ਪੂਰੇ ਉਤਰਨ।
ਵਿੱਚ ਬਿਰਾਜਮਾਨ ਸਮੂਹ ਸਾਧ ਸੰਗਤ, ਫਤਿਹ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬੁਲਾਰਿਆਂ ਵੱਲੋਂ ਸਾਡੇ ਸਤਿਕਾਰਯੋਗ ਅਵਤਾਰ ਸਿੰਘ ਜੀ ਪਰਮਾਰ, ਰਿਟਾਇਰ ਸੂਬੇਦਾਰ, ਉਹਨਾਂ ਦੇ ਜੀਵਨ ਬਾਰੇ ਜੋ ਦੱਸਿਆ, ਕੋਈ ਕਸਰ ਤਾਂ ਰਹਿ ਨਹੀਂ ਗਈ। ਇੱਕ ਇੱਕ ਸ਼ਬਦ ਜੋ ਬਿਆਨ ਕੀਤਾ, ਬਿਲਕੁਲ ਸੱਚ ਹੈ। ਸੋ ਸਮਾਂ ਬਹੁਤ ਘੱਟ ਹੈ। ਐਕਸਪੀਰੀਅੰਸ ਤਾਂ ਬਹੁਤ ਨੇ ਉਹਨਾਂ ਦੀ ਲਾਈਫ ਦੇ, ਜੋ ਸਾਡੇ ਨਾਲ ਸਾਡੇ ਵੀਰ ਪੱਤਰਕਾਰ ਸੁਖਚੈਨ ਸਿੰਘ ਜੀ ਨੇ ਸਾਂਝੇ ਕੀਤੇ। ਸੋ ਪ੍ਰੈਸ ਐਸੋਸੀਏਸ਼ਨ ਪੰਜਾਬ ਔਰ ਬਲਾਕ ਕੋਟਕਪੂਰਾ ਵੱਲੋਂ ਜਿੰਨੇ ਵੀ ਇੱਥੇ ਸਮੂਹ ਸਾਧ ਸੰਗਤ, ਰਿਸ਼ਤੇਦਾਰ, ਦੋਸਤ, ਮਿੱਤਰ, ਇਲਾਕਾ ਨਿਵਾਸੀ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਲਈ ਪਹੁੰਚੇ ਆ, ਤਹਿ ਦਿਲੋਂ ਧੰਨਵਾਦ ਕਰਦੇ ਆ ਸਾਰਿਆਂ ਨੂੰ, ਜੀ ਆਇਆਂ ਨੂੰ। ਸੋ ਸਮਾਂ ਬਹੁਤ ਘੱਟ ਹੈ, ਗੱਲਾਂ ਕਰਨ ਨੂੰ ਤਾਂ ਬਹੁਤ ਹੈ। ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਰਜਿੰਦਰ ਸ਼ਰਮਾ ਜੀ, ਜਿਹੜੇ ਅੱਜ ਸੂਬੇਦਾਰ ਅਵਤਾਰ ਸਿੰਘ ਜੀ ਪਰਮਾਰ, ਉਹ ਪਿਛਲੇ ਦਿਨੀਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਨਿਮਿਤ ਜਿਹੜਾ ਸ਼ਰਧਾਂਜਲੀ ਸਮਾਗਮ ਹੋਇਆ, ਵੱਖ-ਵੱਖ ਬੁਲਾਰਿਆਂ ਨੇ ਇਹੀ ਕਿਹਾ ਵੀ ਉਹ ਇੱਕ ਜਿੰਦਾ ਦਿਲ ਇਨਸਾਨ ਸਨ। ਉਹਨਾਂ ਦੀਆਂ ਕਈ ਗੱਲਾਂ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਪਰਿਵਾਰ ਨੂੰ ਕਿਵੇਂ ਬੰਨ੍ਹ ਕੇ ਰੱਖਿਆ, 1965 ਦੀ ਜੰਗ ਲੜੇ, 1971 ਦੀ ਜੰਗ ਲੜੇ, ਉਹਨਾਂ ਨੇ ਦੁਸ਼ਮਣ ਫੌਜਾਂ ਦੇ ਨਾਲ ਤਾਂ ਲੋਹਾ ਮਨਵਾਇਆ, ਪਰ ਕੈਂਸਰ ਦੀ ਜੰਗ ਹਾਰ ਗਏ। ਅੱਜ ਜਿਹੜੀ ਕੈਂਸਰ ਦੀ ਬਿਮਾਰੀ ਹੈ, ਭਿਆਨਕ ਬਿਮਾਰੀ, ਨਾਮੁਰਾਦ ਬਿਮਾਰੀ ਬਹੁਤ ਸਾਰਿਆਂ ਨੂੰ ਨਿਗਲ ਰਹੀ ਹੈ। ਉਹ ਕੈਂਸਰ ਦੀ ਬਿਮਾਰੀ ਉਮਰ ਨਹੀਂ ਦੇਖਦੀ। ਕਈ ਬੱਚਿਆਂ ਨੂੰ ਵੀ ਕੈਂਸਰ ਦੀ ਬਿਮਾਰੀ ਹੋ ਰਹੀ ਹੈ, ਕਈ ਨੌਜਵਾਨਾਂ ਨੂੰ ਹੋ ਰਹੀ ਹੈ, ਕਈ ਬਜ਼ੁਰਗਾਂ ਨੂੰ ਹੋ ਰਹੀ ਹੈ। ਉਹਦੇ ਲਈ ਸਮੇਂ ਦੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਸ ਦਾ ਹੱਲ ਕਰਨ। ਜਿਹੜਾ ਪਰਿਵਾਰ ਨੂੰ ਸੈੱਟ ਕੀਤਾ ਗਿਆ, ਉਸ ਪਰਿਵਾਰ ਬਾਰੇ ਵੱਖ-ਵੱਖ ਬੁਲਾਰਿਆਂ ਨੇ ਦੱਸਿਆ। ਉਹਨਾਂ ਨੇ ਕਿਹਾ ਬਈ ਇਸ ਪਰਿਵਾਰ ਤੋਂ ਵੀ ਪ੍ਰੇਰਨਾ ਲੈਣੀ ਚਾਹੀਦੀ ਹੈ, ਨਹੀਂ ਤਾਂ ਜ਼ਿਆਦਾਤਰ ਬੱਚੇ ਆਪਣੇ ਬਜ਼ੁਰਗ ਮਾਪਿਆਂ ਨੂੰ ਬਿਰਧ ਆਸ਼ਰਮਾਂ 'ਚ ਛੱਡ ਕੇ ਆਉਂਦੇ ਨੇ, ਪਰ ਇਹਨਾਂ ਨੇ ਸਾਂਭ ਸੰਭਾਲ ਕੀਤੀ ਹੈ। ਪਰਿਵਾਰ ਨੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ, ਬਹੁਤ ਸਾਰੀਆਂ ਸਾਂਝੀਆਂ ਥਾਵਾਂ ਨੂੰ ਤੇ ਇਹ ਦਾਨ ਰਾਸ਼ੀ ਦਿੱਤੀ ਹੈ ਤੇ ਇੱਕ ਕਿਹਾ ਵੀ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇੱਕ ਗੇਟ ਵੀ ਬਣਾਉਣਾ ਚਾਹੁੰਦੇ ਹਾਂ।
ਅੱਜ ਅਸੀਂ ਸਾਰੇ ਜਿਹੜੇ ਸਾਡੇ ਸਤਿਕਾਰਯੋਗ ਸੂਬੇਦਾਰ ਸਾਹਿਬ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਅਸੀਂ ਇਕੱਤਰ ਹੋਏ ਹਾਂ। ਅਸੀਂ, ਸਾਡੀ ਜਿਹੜੀ ਟੀਮ ਹੈ, ਸਾਡੇ ਨਾਲ ਸਾਡੇ ਜਿਹੜੇ ਨਸ਼ਿਆਂ ਵਿਰੁੱਧ ਕੋਆਰਡੀਨੇਟਰ ਲਗਾਏ ਗਏ ਨੇ ਡਾਕਟਰ ਰਾਜਪਾਲ ਸਿੰਘ ਢੁੱਡੀ ਤੇ ਬਾਕੀ ਸਾਡੀ ਸਾਰੀ ਟੀਮ, ਅਸੀਂ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਇਸ ਲਈ ਇੱਥੇ ਪੁੱਜੇ ਹਾਂ। ਬੇਸ਼ੱਕ ਉਹ ਚਲੇ ਗਏ ਨੇ, ਪਰ ਜਿਹੜੇ ਉਹਨਾਂ ਦੀਆਂ ਯਾਦਾਂ ਉਹ ਹਮੇਸ਼ਾ ਸਾਡੇ ਸੀਨੇ ਦੇ ਵਿੱਚ ਵਸੀਆਂ ਰਹਿਣਗੀਆਂ, ਪਰਿਵਾਰ ਦੇ ਵਿੱਚ, ਇਲਾਕਾ ਨਿਵਾਸੀਆਂ ਦੇ ਦਿਲਾਂ ਦੇ ਵਿੱਚ ਵਸੀਆਂ ਰਹਿਣਗੀਆਂ। ਉਹਨਾਂ ਦੇ ਪਰਿਵਾਰ ਵੱਲੋਂ ਇੱਕ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ, ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਤੇ ਇੱਕ ਉਹਨਾਂ ਨੇ ਬੱਸ ਸਟੈਂਡ ਤੇ ਸ਼ੈੱਡ ਦਾ ਵੀ ਉਹਨਾਂ ਨੇ ਉੱਥੇ ਬੋਲਿਆ। ਤੇ ਇੱਕ ਨਾਲ ਹੀ ਇੱਕ ਗੱਲ ਕਰਨੀ ਜ਼ਰੂਰੀ ਸਮਝਦੇ ਹਾਂ ਵੀ ਜਿਹੜੀ ਉਹਨਾਂ ਦੀ, ਜਿਵੇਂ ਮਹਿੰਦੀ ਰੱਤਾ ਜੀ ਨੇ ਦੱਸਿਆ ਕਿ ਜਿਹੜੀਆਂ ਦੁਸ਼ਮਣ ਦੇਸ਼ਾਂ ਦੇ ਖਿਲਾਫ ਜੰਗਾਂ ਦੇ ਵਿੱਚ ਉਹ ਜਿੱਤੇ, ਪਰ ਜਿਹੜੀ ਕੈਂਸਰ ਦੇ ਖਿਲਾਫ ਜਿਹੜੀ ਲੜਾਈ ਸੀ ਉਹਦੇ ਵਿੱਚ ਹਾਰ ਗਏ। ਜਿਹੜਾ ਕੈਂਸਰ ਹੈ, ਇਹ ਦਿਨੋਂ ਦਿਨ ਆਪਣੇ ਇੱਥੇ ਪੈਰ ਪਸਾਰ ਰਿਹਾ ਹੈ। ਅਸੀਂ ਭਾਈ ਘਨੱਈਆ ਕੈਂਸਰ ਰੋਕੂ ਸੇਵਾ ਸੁਸਾਇਟੀ ਜ਼ਰੀਏ ਬੜੇ ਲੰਮੇ ਸਮੇਂ ਤੋਂ ਲੋਕਾਂ ਨੂੰ ਜਾਗਰੂਕ ਕਰਦੇ ਆ ਰਹੇ ਹਾਂ ਇਹਦੇ ਬਾਰੇ, ਕੈਂਸਰ ਬਾਰੇ। ਇਹਦੇ ਬਾਰੇ ਸਰਕਾਰਾਂ ਦੇ ਨਾਲ ਨਾਲ ਸਾਡਾ ਜਿਹੜਾ ਆਮ ਲੋਕ ਨੇ, ਆਪਣਾ ਆਪਣਾ ਖੁਦ ਦਾ ਵੀ ਫਰਜ਼ ਬਣਦਾ ਹੈ ਕਿ ਆਪਾਂ ਅਵੇਅਰ ਹੋਈਏ ਤੇ ਜਿਹੜੇ ਇਹਦੇ ਕਾਰਨ ਨੇ ਜਿਹੜੇ ਇਹਦੇ ਕੈਂਸਰ ਫੈਲਣ ਦੇ, ਉਹਦਾ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਜਿਹੜੀਆਂ ਲਾਲਚ ਵੱਸ ਆਪਾਂ ਔਰ ਜ਼ਹਿਰਾਂ ਜਿਹੜੀਆਂ ਹਰ ਇੱਕ ਚੀਜ਼ ਦੇ ਵਿੱਚ, ਜਿਹੜੀਆਂ ਆਪਣੀਆਂ ਖਾਣ ਵਾਲੀਆਂ ਚੀਜ਼ਾਂ, ਫਸਲਾਂ ਦੇ ਵਿੱਚ ਵੀ ਲੋੜੋਂ ਵੱਧ ਜ਼ਹਿਰਾਂ ਦਾ, ਤੇ ਜਿਹੜੇ ਆਪਾਂ ਹੋਰ ਕੋਈ ਉਤਪਾਦ ਖਰੀਦਦੇ ਹਾਂ ਉਹਨਾਂ ਦੇ ਵਿੱਚ ਵੀ ਮਿਲਾਵਟ ਜਿਹੜੀ ਆ ਰਹੀ ਹੈ, ਉਹਦੇ ਖਿਲਾਫ ਆਪਾਂ ਜਿਹੜੇ ਆਪ ਕਰਦੇ ਆ ਉਹ ਵੀ ਤੇ ਜਿਹੜੇ ਆਪਾਂ ਸਸਤੇ ਦੇ ਚੱਕਰ ਦੇ ਵਿੱਚ ਖਰੀਦਦੇ ਹਾਂ ਉਹਨਾਂ ਨੂੰ ਇਹਦੇ ਬਾਰੇ ਅਵੇਅਰ ਹੋਣਾ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਤੋਂ ਵੱਧ ਕੁਛ ਨਹੀਂ ਕੀਮਤੀ। ਸੋ ਆਪਾਂ ਸਾਰੇ ਪ੍ਰਣ ਕਰੀਏ ਕਿ ਜਿਹੜੇ ਕੈਂਸਰ ਦੇ ਜਿਹੜੇ ਕਾਰਨ ਨੇ ਉਹਨਾਂ ਨੂੰ ਪਛਾਣ ਕੇ ਆਪਾਂ ਉਹਨੂੰ ਰੋਕਣ 'ਚ ਆਪਾਂ ਯੋਗਦਾਨ ਪਾਈਏ। ਧੰਨਵਾਦ ਜੀ।
ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਗੁਰਦੁਆਰਾ ਸਾਹਿਬ ਨੂੰ ਤਾਂ ਦਾਨ ਸਾਰੇ ਕਰਦੇ ਆ, ਪਰ ਇਹਨਾਂ ਨੂੰ ਮੈਨੂੰ ਸਭ ਤੋਂ ਵੱਡਮੁੱਲੀ ਗੱਲ ਇਹ ਲੱਗੀ ਆ ਵੀ ਇਹਨਾਂ ਨੇ ਸਕੂਲਾਂ ਨੂੰ ਵੀ ਦਾਨ ਕੀਤਾ, ਜੋ ਆਪਾਂ ਨੂੰ ਇਹ ਵੀ ਗੁਰਦੁਆਰਾ ਸਾਹਿਬ ਦੇ ਬਰਾਬਰ ਹੀ ਮੰਨਿਆ ਜਾਂਦਾ ਵੀ ਉੱਥੋਂ ਵੀ ਆਪਾਂ ਨੂੰ ਸਿੱਖਿਆ ਮਿਲਦੀ ਆ। ਇਹ ਬਹੁਤ ਵਧੀਆ ਉਪਰਾਲਾ ਕੀਤਾ ਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਧੰਨਵਾਦ।